ਬੋਲੋ ਜੀ।
ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ, ਪਿੰਡ ਸ਼ੇਰਗੜ੍ਹ ਜੀ।
ਠੀਕ ਆ, ਅਹ ਸੁਰਿੰਦਰ ਸਿੰਘ ਜੀ, ਤੁਸੀਂ ਕਿਸਾਨੀ ਕਰਦੇ ਹੋ ਜੀ?
ਤੇ ਮੈਂ ਕਿਸਾਨ ਹਾਂ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਰਾਤ ਜਿਹੜਾ ਮੀਂਹ ਹਨੇਰੀ ਝੱਖੜ ਚੱਲਿਆ ਜੀ?
ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ, ਜਿਹੜੀ ਕਣਕਾਂ ਡਿੱਗ ਪਈਆਂ, ਇਹਦੇ ਉੱਪਰ ਕਾਫੀ ਅਸਰ ਪੈਣਾ ਆ, ਝਾੜ ਦੇ ਉੱਪਰ ਵੀ ਫਰਕ ਪੈਣਾ ਆ ਤੇ ਉਹ ਜਿਹੜੀ ਲੇਬਰ ਦਾ ਵੀ ਖਰਚਾ ਜ਼ਿਆਦਾ ਪੈਣਾ ਆ।
ਬੜੀ ਇੱਕ ਚਾਅ ਹੁੰਦਾ ਵਾ ਪੁੱਤਾਂ ਵਾਂਗੂ ਅਹ ਫਸਲ ਪਾਲੀ ਹੁੰਦੀ, ਦਿਨ- ਦਿਨ ਰਾਤ ਮਿਹਨਤ ਕਰਕੇ ਜਦੋਂ ਵਢਾਈ ਕਰਨੀ ਹੁੰਦੀ ਹੈ ਤਾਂ ਫਿਰ ਕੁਦਰਤ ਦੀ ਕਰੋਪੀ ਇਦਾਂ ਸਾਹਮਣੇ ਆ ਜਾਂਦੀ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜ਼ਿਮੀਂਦਾਰ ਤਾਂ ਪਹਿਲੇ ਖੁਸ਼ ਸੀਗੇ ਵੀ ਐਤਕੀ ਠੀਕ ਠਾਕ ਚੱਕ ਹੋ ਜੂ, ਪਰ ਰਾਤ ਅ, ਕੁਦਰਤ ਨੇ ਐਸਾ ਕਹਿਰ ਮਚਾਇਆ ਜਿਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ।
ਕੀ ਨੁਕਸਾਨ
ਕਣਕ ਦੀ ਫਸਲ ਨੂੰ ਤਾਂ ਹੋਇਆ, ਮੱਕੀ ਦੀ ਫਸਲ ਨੂੰ ਵੀ ਕੋਈ ਨੁਕਸਾਨ ਹੈ ਇਹਦਾ ਜੀ?
ਹਾਂਜੀ, ਮੱਕੀ ਦਾ ਚਲੋ ਜ਼ਿਆਦਾ ਨਹੀਂ ਤਾਂ ਵੀਹ ਕੁ ਪਰਸੈਂਟ ਤਾਂ ਹੈਗਾ, ਜਿਹੜੀ ਡਿੱਗ ਪਈ ਆ, ਪੂਣਾ ਪੈਂਦੀਆਂ ਸੀਗੀਆਂ, ਉਹ ਡਿੱਗ ਪਈ ਆ, ਉਹਦੇ ਝਾੜ 'ਚ ਵੀ ਫਰਕ ਪੈਣਾ ਥੋੜ੍ਹਾ, ਪਰ ਕਣਕ ਦਾ ਜ਼ਿਆਦਾ ਝਾੜ ਫਰਕ ਆ।
ਕੀ ਕਿੰਨਾ ਕੁ ਨੁਕਸਾਨ ਹੈ ਕਣਕ ਦਾ ਅਹ ਕਣਕ ਦਾ ਬਾਪੂ ਜੀ? ਤੇ ਨੁਕਸਾਨ ਹੋਇਆ ਕਿ ਜਿੱਦਾਂ ਹੁਣ ਫਸਲ ਵਿਛ ਗਈ ਹੈ, ਝਾੜ ਘੱਟ ਨਿਕਲਣਾ ਤੇ ਲੇਬਰ ਜ਼ਿਆਦਾ ਲੱਗੂਗੀ।
ਇਹਦੇ ਨਾਲ ਇਹਦੇ ਨਾਲ ਝਾੜ ਘੱਟ ਨਿਕਲਣਾ ਜੀ, ਤੇ ਘੱਟ ਤੋਂ ਘੱਟ ਚਾਰ ਚਾਰ ਪੰਜ ਕੁਇੰਟਲ ਦਾ ਕਿੱਲੇ ਦੇ ਪਿੱਛੇ ਫਰਕ ਪੈ ਜਾਣਾ ਆ, ਚਾਰ ਪੰਜ ਕੁਇੰਟਲ ਦਾ ਫਰਕ ਪੈ ਜਾਣਾ ਆ।
ਹਾਂਜੀ। ਅੱਛਾ, ਇੱਕ ਕਿੱਲੇ ਪਿੱਛੇ। ਠੀਕ ਹੈ ਜੀ। ਤੇ ਅੱਗੇ ਅੱਗੇ ਕੰਬਾਈਨ ਨਾਲੇ ਵੱਢ ਹੋ ਜਾਣੀ ਸੀਗੀ, ਤਾਂ ਹੁਣ ਕਿਵੇਂ ਹੋਊਗਾ ਜੀ ਫਿਰ?
ਹੁਣ ਲੇਬਰ ਜ਼ਿਆਦਾ ਪੈਣੀ ਆ, ਹੱਥ ਨਾਲ ਜ਼ਿਆਦਾ ਵੱਢਣੀ ਪੈਣੀ ਆ, ਜਿਹੜੀ ਬਿਲਕੁਲ ਥੱਲੇ ਵਿਛ ਗਈ ਆ, ਉਹ ਹੱਥ ਨਾਲ ਨਾ ਵਢਾਵਾਂਗੇ ਤਾਂ ਕੰਬਾਈਨ ਨੇ ਵੀ ਅੱਧੀ ਛੱਡ ਦੇਣੀ ਆ। ਇਸ ਕਰਕੇ ਲੇਬਰ ਵੀ ਜ਼ਿਆਦਾ ਪੈਣੀ ਆ, ਡਿੱਗੀ ਜ਼ਿਆਦਾਤਰ ਡਿੱਗੀ ਪਈ ਹੈ।
ਤੇ ਸਰਕਾਰਾਂ ਵੀ ਦਾਅਵੇ ਕਰਦੀਆਂ ਕਿ ਜੇਕਰ ਫਸਲਾਂ ਦਾ ਨੁਕਸਾਨ ਹੁੰਦਾ ਅਸੀਂ ਕਿਸਾਨਾਂ ਦੀ ਬਾਂਹ ਫੜਾਂਗੇ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਾਂ ਕਿ ਹੈ ਸਰਕਾਰ ਤੋਂ ਉਮੀਦ ਕੋਈ ਤੁਹਾਨੂੰ?
ਸਰਕਾਰ ਤੋਂ ਤਾਂ ਜੇ ਸਾਨੂੰ ਕੋਈ ਉਮੀਦ ਹੈ ਨਹੀਂ, ਉਹ ਉਹ ਤਾਂ ਪਹਿਲੇ ਪਿੱਛੇ ਇੱਕ ਵਾਰ ਪਹਿਲੇ ਵੀ ਹੋਇਆ ਸੀ, ਸਰਵਾ ਕਰ ਗਏ, ਸਭ ਕੁਝ ਕਰ ਗਏ, ਕੁਝ ਨਹੀਂ ਮਿਲਿਆ ਮੁਲਿਆ ਜ਼ਿਮੀਂਦਾਰਾਂ ਨੂੰ।
ਹਾਂਜੀ।
ਹਾਂਜੀ,
ਫਿਰ ਵੀ ਜੇ ਕੁਝ ਕਹਿਣਾ ਹੋਵੇ ਤਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਕਹਿੰਦੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਆ ਜ਼ਿਮੀਂਦਾਰ ਦੀ, ਕਿਉਂ ਲਾਗਤ ਜ਼ਿਆਦੀ ਆ, ਇਨਕਮ ਹੈ ਨਹੀਂ, ਪੱਲਿਓਂ ਪੈਸੇ ਪੈਂਦੇ ਆ ਜੀ ਜਿਹਦਾ।